ਭਵਨ ਕਮੇਟੀ ਤਪਾ ਅਤੇ ਸਮਸਤ ਮੰਡੀ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਰਾਮ ਕਥਾ ਹਰ ਰੋਜ਼ ਰਾਤ ਨੂੰ 8 ਵਜੇ ਸ਼੍ਰੀ ਗੀਤਾ ਭਵਨ ਤਪਾ ਵਿੱਚ ਕਰਾਈ ਜਾਏਗੀ। ਆਪ ਸਭ ਨੂੰ ਬੇਨਤੀ ਹੈ ਕਿ ਰਾਤ ਨੂੰ 8 ਵਜੇ ਸ਼੍ਰੀ ਗੀਤਾ ਭਵਨ ਤਪਾ ਵਿਖੇ ਪਹੁੰਚੀਏ ਅਤੇ ਭਗਵਾਨ ਰਾਮ ਦੇ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਆਪ ਸਭ ਭਗਤਾਂ ਨੂੰ ਬੇਨਤੀ ਕਿ ਸਵਾਮੀ ਰਾਮ ਤੀਰਥ ਜੀ ਦੇ ਸ਼੍ਰੀ ਮੁਖ ਤੋਂ ਅੱਜ ਰਾਤ ਨੂੰ 8 ਵਜੇ ਤੋਂ ਲੈ ਕੇ 10:30 ਵਜੇ ਤੱਕ ਹਰ ਰੋਜ਼ ਸ਼੍ਰੀ ਗੀਤਾ ਭਵਨ ਤਪਾ ਵਿਖੇ ਇਹ ਰਾਮ ਕਥਾ ਕਰਵਾਈ ਜਾ ਰਹੀ ਹੈ। ਸ਼੍ਰੀ ਮੁਖ ਸਵਾਮੀ ਰਾਮ ਤੀਰਥ ਜੀ ਦੇ ਸ਼੍ਰੀ ਮੁਖ ਤੋਂ ਇਸ ਰਾਮ ਨਾਮ ਦੀ ਸ਼੍ਰੀ ਗੀਤਾ ਭਵਨ ਤਪਾ ਵਿਖੇ ਆਪਾਂ ਪਹੁੰਚ ਕੇ ਪ੍ਰਸ਼ਾਦ ਰੂਪ ਦੇ ਵਿੱਚ ਵਿਵਸਥਾ ਕੀਤੀ ਗਈ ਹੈ। ਆਪਾਂ ਸਾਰੇ ਰੁਕ ਕੇ ਪ੍ਰਸ਼ਾਦ ਰੂਪ ਗ੍ਰਹਿਣ ਕਰਾਂਗੇ। ਜੈ ਜੈ ਸ਼੍ਰੀ ਰਾਮ। ਸ਼੍ਰੀ ਗੀਤਾ ਭਵਨ ਤਪਾ ਵਿਖੇ ਰਾਮ ਨਾਮ ਦਾ ਇਹ ਸੰਕੀਰਤਨ, ਰਾਮ ਨਾਮ ਦੀ ਕਥਾ ਕਰਵਾਈ ਜਾ ਰਹੀ ਹੈ। ਆਪ ਸਭ ਭਗਤਾਂ ਨੂੰ ਬੇਨਤੀ ਕਿ ਹਰ ਰੋਜ਼ ਭਗਵਾਨ ਰਾਮ ਦੀ ਨਾਮ ਦੀ ਚਰਚਾ ਸੁਣੀਏ ਅਤੇ ਆਪਣਾ ਜੀਵਨ ਸਫਲ ਬਣਾਈਏ। ਆਦਰਨੀਯ ਸਵਾਮੀ ਰਾਮ ਤੀਰਥ ਜੀ ਵਿਆਸ ਪੀਠ ਤੇ ਬਿਰਾਜਮਾਨ ਰਹਿਣਗੇ, ਜਿਨ੍ਹਾਂ ਦੇ ਸ਼੍ਰੀ ਮੁਖ ਤੋਂ ਇਹ ਰਾਮ ਨਾਮ ਦੀ ਅੰਮ੍ਰਿਤ ਵਰਸ਼ਾ ਦਾ ਆਨੰਦ ਪ੍ਰਾਪਤ ਕਰਾਂਗੇ। ਜੈ ਜੈ ਸ਼੍ਰੀ ਰਾਮ।
ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਤਪਾ ਵਿਖੇ ਸ਼੍ਰੀ ਰਾਮ ਕਥਾ ਮਿਤੀ 1 ਮਾਰਚ 2025 ਤੋਂ 9 ਮਾਰਚ 2025 ਤੱਕ ਸ਼੍ਰੀ ਗੀਤਾ ਭਵਨ ਤਪਾ ਬਰਨਾਲਾ ਵਿਖੇ ਕਰਵਾਈ ਜਾ ਰਹੀ ਹੈ, ਜਿਸ ਵਿੱਚ ਕਥਾਵਾਚਕ ਡਾਕਟਰ ਸਵਾਮੀ ਰਾਮ ਤੀਰਥ ਜੀ ਹਰਿਦੁਆਰ ਵਾਲੇ ਆਪਣੇ ਪ੍ਰਵਚਨਾਂ ਨਾਲ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਕਥਾ ਰੋਜ਼ਾਨਾ ਰਾਤ 8 ਵਜੇ ਤੋਂ ਲੈ ਕੇ 10:30 ਵਜੇ ਤੱਕ ਪ੍ਰਭੂ ਇੱਛਾ ਮੁਤਾਬਕ ਕੀਤੀ ਜਾਵੇਗੀ। ਇਸ ਸਮਾਗਮ ਦੀ ਜੋਤੀ ਪ੍ਰਚੰਡ ਕੇਵਲ ਕ੍ਰਿਸ਼ਨ ਮਿੱਤਰ ਢਿਲਵਾਂ ਵਾਲਿਆਂ ਨੇ ਕੀਤੀ। ਧਵਜਾ ਪੂਜਾ ਸੀਨੀਅਰ ਸਿਟੀਜ਼ਨ ਸ਼੍ਰੀ ਗੀਤਾ ਭਵਨ ਲੰਗਰ ਕਮੇਟੀ ਤਪਾ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤੀ। ਸ਼੍ਰੀ ਗੀਤਾ ਭਵਨ ਕਮੇਟੀ ਅਤੇ ਪੰਡਤ ਕਾਲਾ ਰਾਮ ਵੇਦ ਪਾਠੀ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਰਾਮ ਕਥਾ ਕਰਵਾਈ ਜਾ ਰਹੀ ਹੈ। ਸੋ ਇਸ ਰਾਮ ਕਥਾ ਵਿੱਚ ਆ ਕੇ ਪੁੰਨ ਦੇ ਭਾਗੀ ਬਣੋ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ। ਇਸ ਕਥਾ ਦੇ ਵਿੱਚ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਸ਼ਵਨੀ ਕੁਮਾਰ ਆਸ਼ੂ ਭੂਤ ਜੀ ਦਾ ਬਹੁਤ ਵੱਡਾ ਸਹਿਯੋਗ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।